ਔਰਤ ਦੀ ਸੁੰਦਰਤਾ ਉਸ ਦਾ ਸੋਹਣਾ ਪਣ ਨਹੀਂ ਹੁੰਦਾ। ਰੱਬ ਨੇ ਜਿਸ ਨੂੰ ਵੀ ਇਸ ਧਰਤੀ 'ਤੇ ਭੇਜਿਆ, ਉਹ ਹਮੇਸ਼ਾ ਸੋਹਣਾ ਹੀ ਹੁੰਦਾ ਗਾ, ਕਿਸੇ ਢੰਗ ਦਾ ਵੀ ਹੋਵੇ, ਕਿਉਂਕਿ ਰੰਗ ਤਾਂ ਦੋ ਹੀ ਹੁੰਦੇ ਨੇ। ਤੇ ਸੱਚੀ ਔਰਤ ਤੇ ਸਿਆਣੀ ਔਰਤ ਕਿਹੜੀ ਹੁੰਦੀ ਹੈ? ਪਰਮਾਤਮਾ ਨੇ ਜਿਸ ਨੂੰ ਵੀ ਭੇਜਿਆ ਗਾ, ਹਰ ਇੱਕ ਨੂੰ ਅਲੱਗੋ ਅਲੱਗ ਬਣਾ ਕੇ ਭੇਜਿਆ ਵੀ ਹੈ। ਕਿਸੇ ਦਾ ਵੀ ਕੋਈ ਮੈਚ ਨਹੀਂ ਹੁੰਦਾ। ਸਿਆਣੀ ਔਰਤ ਉਹ ਹੁੰਦੀ ਆ ਜੋ ਆਪਣੇ ਘਰ ਵਾਲੇ ਦੇ ਆਗਿਆ ਦੇ ਵਿੱਚ ਚੱਲੇ, ਬਹੁਤੀ ਬਹਿਸ ਨਾ ਕਰੇ, ਆਪਣੇ ਆਪ ਨੂੰ ਸਥਿਰ ਰੱਖੇ, ਕੋਈ ਵੀ ਗੱਲ ਹੈਗੀ ਆ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੇ, ਬਹੁਤਾ ਝੂਠ ਨਾ ਬੋਲੇ, ਹਮੇਸ਼ਾ ਸੱਚ ਬੋਲਣ ਦੀ ਕੋਸ਼ਿਸ਼ ਕਰੇ। ਆਪਣੇ ਘਰ ਵਾਲੇ ਤੋਂ ਬਿਨਾਂ ਹੋਰ ਕਿਸੇ ਵੱਲ ਤੱਕੇ ਨਾ ਤੇ ਹੋਰ ਕਿਸੇ ਦੀ ਬਹੁਤੀ ਤਾਰੀਫ ਨਾ ਕਰੇ। ਸਿਰਫ ਆਪਣੇ ਆਪ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰੇ ਤੇ ਆਪਣੇ ਘਰ ਵੱਲ ਦੇਖ ਕੇ ਚੱਲਣ ਦੀ ਕੋਸ਼ਿਸ਼ ਕਰੇ। ਹਮੇਸ਼ਾ ਆਪਣੀ ਇੱਜ਼ਤ ਦਾ ਖਿਆਲ ਰੱਖੇ। ਸ਼ਰਮ ਹੋਣੀ ਜ਼ਰੂਰੀ ਹੈ। ਜਿਹਦੇ ਕੋਲੇ ਸ਼ਰਮ ਆ, ਉਹਦੇ ਕੋਲੇ ਇੱਜ਼ਤ ਹਮੇਸ਼ਾ ਮੌਜੂਦ ਰਹਿੰਦੀ ਹੈ।